ਤੁਸੀਂ ਦੇਖ ਰਹੇ ਹੋ AARVEE TV PUNJABI. ਪਿੰਡ ਡਡਿਆਣਾ ਦੇ ਸਰਪੰਚ ਸੰਦੀਪ ਦਾ ਕੱਲ੍ਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਉਸ ਦੇ ਵਿਰੋਧ ਦੇ ਵਿੱਚ ਪਿੰਡ ਦਸੜਕਾ ਵਿਖੇ ਰੋਡ ਨੂੰ ਬਲੌਕ ਕੀਤਾ ਗਿਆ ਔਰ ਕਾਫੀ ਦੇਰ ਤੱਕ ਧਰਨਾ ਜਿਹੜਾ ਉਹ ਲਗਾਤਾਰ ਚੱਲਦਾ ਰਿਹਾ। AARVEE TV ਦੀ ਸਪੈਸ਼ਲ ਰਿਪੋਰਟ।
ਨਾ ਕੋਈ ਮਤਲਬ ਨਹੀਂ ਕਹਿਣਾ, ਸਾਨੂੰ ਪਰਿਵਾਰ ਨਾਲ ਮਤਲਬ ਆ, ਸਾਡਾ ਪਰਿਵਾਰ ਆ, ਆਪਾਂ ਇੱਥੇ ਬੈਠੇ ਆ।
ਕੱਲ ਸਵੇਰ ਦਾ ਕੱਲ ਸਵੇਰ ਦਾ ਭਾਜੀ ਕਤਲ ਹੋਇਆ ਆ।
ਬਿਲਕੁਲ ਬਿਲਕੁਲ, ਸਾਰੇ ਨਾਲ ਆ ਭਾਜੀ, ਸਾਰੇ ਨਾਲ।
ਇਹ ਕਹਿੰਦੇ ਵੀ ਅਸੀਂ ਇੱਕ ਬੰਦਾ ਫੜ ਲਿਆ, ਹਜੇ ਸਾਡਾ ਬੰਦਾ ਕੋਈ ਗਿਆ ਨਹੀਂ ਉਹਨੂੰ ਵੈਰੀਫਾਈ ਕਰਨ ਵੀ ਬੰਦਾ ਹੈਗਾ ਉਹੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਉਦਾਂ ਸਾਨੂੰ ਦਿਲਾਸਾ ਦਿੱਤਾ ਆ। ਜਦੋਂ ਸਾਡਾ ਬੰਦਾ ਵੈਰੀਫਾਈ ਉਹਨੂੰ ਕਰ ਲਊਗਾ ਕਿ ਬੰਦਾ ਉਹ ਫੜਿਆ ਆ, ਅਸੀਂ ਬੈਠੇ ਆ, ਅਸੀਂ ਬੈਠੇ ਰਹਿਣਾ।
ਬਿਲਕੁਲ ਬਿਲਕੁਲ ਸਹੀ ਗੱਲ।
ਉਹਨੂੰ ਦਿਖਾਉਣ।
ਕੱਲ ਦੇ ਬਾਰਾਂ ਵਜੇ ਤੱਕ ਦਾ ਟਾਈਮ ਹੈ ਇਹਨਾਂ ਤੋਂ, ਅਸੀਂ ਬੈਠੇ, ਅਸੀਂ ਨਹੀਂ ਜਾਣਾ ਕਿਤੇ ਵੀ।
ਆਪਾਂ ਆਪਾਂ ਨਹੀਂ ਉੱਠਣਾ। ਇਹ ਕਹਿੰਦੇ ਟਾਈਮ ਦੇਣਾ,
ਅਸੀਂ ਉੱਠਣਾ ਹੀ ਨਹੀਂ ਭਾਜੀ ਜਦ ਤੱਕ ਹੁੰਦਾ ਨਹੀਂ ਕਲੀਅਰ।
ਸਾਨੂੰ ਕਹਿੰਦੇ ਕਿ ਧੁੰਦ ਪਈਓ ਆ ਜੀ।
ਕੱਲ ਲਾਵਾਂਗੇ ਜਾਮ, ਪੰਜਾਬ ਬੰਦ ਕਰਨਾ, ਆਪਾਂ ਇੱਥੇ ਬੈਠੇ ਆ ਬਸ,
ਹਾਂ ਬਸ ਸਾਨੂੰ ਕਹਿੰਦੇ ਧੁੰਦ ਪਈਓ ਆ, ਆ ਹੋਇਆ, ਸਾਨੂੰ ਕੋਈ ਲੈਣ ਦੇਣਾ ਨਹੀਂ।
ਸਾਨੂੰ ਕੋਈ ਮਤਲਬ ਨਹੀਂ।
ਅਸੀਂ ਨਾਲ ਆ ਭਾਜੀ, ਸਾਰੇ ਸਾਰੇ ਬੰਦੇ ਨਾਲ ਆ, ਪਰਿਵਾਰ ਦੇ ਨਾਲ ਆ,
ਬਸ ਗੱਲ ਖਤਮ ਆ, ਜਿਹੜਾ ਡਿਸੀਜਨ ਲੈਣਾ ਸੀ ਉਹ ਲੈ ਲਿਆ।
ਪਰਿਵਾਰ ਦੇ ਨਾਲ ਜਿਹੜੇ ਬੰਦੇ ਆ, ਬਸ ਪਰਿਵਾਰ ਨਾਲ ਬੈਠੋ।
ਪਰਿਵਾਰ ਨਾਲ ਨਾਲ ਆ।
ਇਨਸਾਫ ਲੈ ਕੇ ਅਸੀਂ ਅਸੀਂ ਬਿਲਕੁਲ।
ਕੋਈ ਇੱਥੇ ਰਾਜਨੀਤੀ ਦੀ ਗੱਲ ਕਰਨੀ, ਕੋਈ ਪਾਰਟੀ ਨਹੀਂ, ਕੋਈ ਜਥੇਬੰਦੀ ਨਹੀਂ ਇੱਥੇ ਆਉਣੀ।
ਸਾਡਾ ਭਰਾ ਗਿਆ ਜੀ, ਸਾਡਾ ਭਰਾ ਗਿਆ।
ਇੱਥੋਂ ਉੱਠਣਾ ਹੀ ਨਹੀਂ।
ਹਾਂਜੀ,
ਨਹੀਂ ਟਾਈਮ ਵੱਧਦਾ ਉਹ ਗੱਲ ਜਿਹੜਾ ਹੋਣਾ ਸੀ ਹੋ ਗਿਆ।
ਇਹਨਾਂ ਨੂੰ ਪਤਾ ਉਹ ਕਿਤੇ ਸਲੂੰਗੇ ਤੇ ਥੋੜੀ ਫੜ ਗਿਆ, ਕੈਮਰੇ ਕੀ ਨਹੀਂ ਫੜ ਹੁੰਦਾ, ਸਾਰਾ ਕੁਝ ਫੜ ਹੁੰਦਾ।
ਉਹਨਾਂ ਪ੍ਰਸ਼ਾਸਨ ਨੂੰ ਫੇਰ ਹੀ ਪਤਾ ਲੱਗੂ ਇੱਥੇ ਬੰਦਾ ਪੰਜ ਸੌ ਬੈਠਾ ਆ।
ਤੁਸੀਂ ਘਬਰਾਓ ਨਾ, ਅਸੀਂ ਸਾਰੇ ਨਾਲ ਆ ਭਾਜੀ।
ਉਹ ਜਾ ਕੇ ਪੰਜਾਹ ਜਣੇ ਖੜੇ, ਪੰਜਾਹ ਜਣੇ ਉੱਧਰ ਜਾ ਕੇ ਫੜੇ ਆ।
ਸੰਘਰਸ਼ ਜੇ ਤੇਜ਼ ਕਰਨਾ ਪਿਆ ਤੇਜ਼ ਕਰਾਂਗੇ, ਕੋਈ ਗੱਲ ਨਹੀਂ।
ਇਹ ਹੀ ਆ ਸੰਘਰਸ਼, ਆਪਾਂ ਬੈਠ ਕੇ ਜਿਹਨੂੰ ਵੀ ਮੈਸੇਜ ਲਾਣਾ ਆਪਾਂ ਸਾਰਿਆਂ ਨੂੰ ਲਾ ਦੇਣਾ, ਆਪਾਂ ਉੱਠਣਾ ਨਹੀਂ ਹੈਗਾ।
ਤੁਹਾਡੇ ਦੇ ਹਲੇ ਸਾਨੂੰ ਸਮਾਂ ਚਾਹੀਦਾ ਤੇ ਅਸੀਂ ਸਮਾਂ
ਬਸ
ਪਰਿਵਾਰ ਨੂੰ ਬੰਦਾ ਪੰਜ ਸੌ ਖੜਾ ਆ, ਆਸੇ ਪਾਸੇ ਖਿਲਰੇ ਹੋ ਤੁਸੀਂ।
ਅਸੀਂ ਨਹੀਂ ਉੱਠਣਾ। ਸਾਨੂੰ ਉਹ ਜਿਹੜੇ ਬੰਦੇ ਮੇਨ ਬੰਦਾ ਹੈਗਾ ਆ, ਜਦੋਂ ਤੱਕ ਉਹ ਫੜ ਨਹੀਂ ਹੁੰਦਾ ਅਸੀਂ ਨਹੀਂ ਉੱਠਣਾ।
ਜਿਹਨੇ ਗੋਲੀ ਮਾਰੀ ਉਹ ਬੰਦਾ ਚੱਕੋ, ਉਹਨੂੰ ਫੜੋ।
ਅਸੀਂ ਸਾਰਾ ਕੁਝ ਇੱਥੇ ਲੈ ਜਾਣਾ। ਪਰ ਇੱਕ ਗੱਲ ਵਾ, ਉਸ ਬੰਦੇ ਨੇ ਸਾਰੇ ਸਮਾਜ ਦੇ ਨਾਲ ਖੜਿਆ। ਜੇ ਆਪਾਂ ਹੁਣ ਇਹ ਘਰ ਜਾਈਂਦੇ, ਅੱਜ ਠੰਡ ਵਾ, ਅੱਜ ਨਹੀਂ ਜਾਣਾ, ਅਸੀਂ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ, ਕਿਉਂਕਿ ਹਰ ਇੱਕ ਦੇ ਨਾਲ ਖੜਦਾ ਰਿਹਾ ਬੰਦਾ। ਇਹ ਜਿਹੜੇ ਆਏ ਹੋ ਆ ਬੰਦੇ, ਉਹਦੇ ਪਿਆਰ ਦੇ ਨਾਲ ਹੀ ਆਏ ਹੋ ਆ। ਜਦੋਂ ਤੱਕ ਮੇਨ ਬੰਦਾ ਫੜ ਨਹੀਂ ਹੁੰਦਾ ਅਸੀਂ ਨਹੀਂ ਉੱਠਣਾ, ਚਾਹੇ ਠੰਡ ਵਾ ਚਾਹੇ ਹੈਗੀ ਗਰਮੀ, ਇੱਥੇ ਬਿਸਤਰੇ ਆ ਜਾਣੇ, ਆਪਾਂ ਨਹੀਂ ਉੱਠਣਾ। ਬੰਦਾ ਫੜ ਹੋਣਾ ਚਾਹੀਦਾ। ਜੇਕਰ ਨਹੀਂ ਫੜ ਹੁੰਦਾ, ਕੱਲ੍ਹ ਨੂੰ ਬਾਰਾਂ ਵਜੇ ਤੱਕ ਐਦਾਂ ਹੀ ਆਪਾਂ ਪੂਰਾ ਹੁਸ਼ਿਆਰਪੁਰ ਵੀ ਬੰਦ ਕਰ ਦੇਣਾ, ਨਾ ਕੋਈ ਦੁਕਾਨ ਖੁੱਲਣ ਦੇਣੀ ਆ।
ਆਪਾਂ ਪੂਰਾ ਸ਼ਹਿਰ ਬੰਦ ਕਰਾਂਗੇ,
ਜੇਕਰ ਸਾਨੂੰ ਲੜਨਾ ਵੀ ਪਿਆ ਕਿਸੇ ਨਾਲ, ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਤੇ ਅਸੀਂ ਉਹ ਵੀ ਕਰਨ ਨੂੰ ਤਿਆਰ ਆ।
ਲੜਾਂਗੇ, ਕੋਈ ਗੱਲ ਨਹੀਂ।
ਬਸ
ਪ੍ਰਸ਼ਾਸਨ ਨਾਲ ਕੋਈ ਮੀਟਿੰਗ ਨਹੀਂ ਕਰਨੀ ਸਾਈਡਾਂ ਜਾ ਕੇ ਕਿਸੇ ਨੇ ਇੱਥੇ ਆ ਕੇ ਜਿਹੜੀ ਗੱਲ ਕਰਨੀ ਸਿੱਧੀ ਕਰੋ।
ਆਪਾਂ
ਖਤਮ ਕਰ ਰਾਜਨੀਤੀ, ਰਾਜਨੀਤੀ ਨੇ ਤਾਂ ਭੱਠਾ ਬਿਠਾਤਾ ਆ ਸਾਡੇ ਦੇਸ਼ ਦਾ।
ਭੈਣ ਜੀ, ਭੈਣ ਜੀ, ਸਾਡੇ ਜਿਹੜਾ ਇਹ ਘਾਟਾ ਪੈ ਗਿਆ ਨਾ, ਇਹ ਕਦੀ ਪੂਰਾ ਤਾਂ ਨਹੀਂ ਹੋਣਾ, ਇਹ ਕਦੀ ਨਹੀਂ ਪੂਰਾ ਹੋਣਾ, ਪਰ ਆਪਾਂ ਕੋਸ਼ਿਸ਼ ਇਹ ਕਰਦੇ ਹਾਂ ਕਿ ਇਨਸਾਫ ਮਿਲੇ।
ਤੁਹਾਨੂੰ ਪਤਾ ਹੀ ਆ ਭੈਣ ਜੀ, ਚੈੱਕ ਤੇ ਜੈਕ ਦਾ ਜ਼ਮਾਨਾ ਆ, ਸਾਰਿਆਂ ਨੂੰ ਪਤਾ ਚੈੱਕ ਤੇ ਜੈਕ ਦਾ ਜ਼ਮਾਨਾ ਆ। ਉਹੀ ਚੈੱਕ ਤੇ ਜੈਕ ਦੇ ਨਾਲ ਹੀ ਉਹ ਬੰਦੇ ਹਜੇ ਤੱਕ ਫੜ ਨਹੀਂ ਹੋਏ। ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਆ।
ਇਹਨਾਂ ਨੇ ਚੌਵੀ ਘੰਟੇ ਦਾ ਟਾਈਮ ਲਿਆ ਸੀਗਾ।
ਪ੍ਰੈਸ ਰਿਪੋਰਟਰ ਸਾਹਿਬ, ਜਦੋਂ ਇਦਾਂ ਦਾ ਕੋਈ ਮਸਲਾ ਹੁੰਦਾ ਹੈ ਨਾ ਜੀ, ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ। ਇੱਕ ਇੱਥੇ ਸਿੰਘਪੁਰ ਪਿੰਡ ਆ, ਚੱਬੇਵਾਲ ਦੇ ਵਿੱਚ ਪੈਂਦਾ, ਉੱਥੇ ਵੀ ਬੰਦੇ ਰਾਤ ਨੂੰ ਗੋਲੀਆਂ ਦੇ ਫਾਇਰ ਕਰਕੇ ਗਏ ਆ। ਉਹਨਾਂ ਨੇ ਕੰਪਲੇਂਟ ਕੀਤੀ ਪੁਲਿਸ ਨੂੰ ਕਿ ਸਾਡੇ ਪਿੰਡ ਦੇ
ਕੰਪਲੇਂਟ ਕੀਤੀ ਪੁਲਿਸ ਨੂੰ।
ਅੱਛਾ ਜੀ।
ਦੋ ਵਾਰੀ ਕੰਪਲੇਂਟ।
ਚਾਰ ਮਹੀਨੇ ਪਹਿਲਾਂ ਬੁੱਲੋਵਾਲ ਥਾਣੇ ਕੰਪਲੇਂਟ।
ਮੈਂ ਤੁਹਾਨੂੰ ਉਹੀ ਦੱਸਦਾ ਜੀ, ਸਿਆਣੇ ਜਿਹੜੇ ਸੀਗੇ, ਸਿਆਣੇ ਸਿਆਣੇ ਛੋਟੇ ਹੁੰਦਿਆਂ ਨੂੰ ਸਾਨੂੰ ਕਹਿੰਦੇ ਹੁੰਦੇ ਸੀ, ਸਿਆਣਿਆਂ ਨੇ ਕਹਿਣਾ ਕਾਲੀ ਕਾਲੀ ਵਰਦੀ ਵਕੀਲ ਤੋਂ, ਚਿੱਟੀ ਵਰਦੀ ਡਾਕਟਰ ਤੋਂ ਤੇ ਖਾਕੀ ਵਰਦੀ ਪੁਲਿਸ ਤੋਂ, ਇਹਨਾਂ ਤੋਂ ਥੋੜਾ ਬਚ ਕੇ ਰਿਹਾ ਕਰੋ। ਇਹ ਸਾਨੂੰ ਸਾਨੂੰ ਨਹੀਂ ਸਮਝ ਲੱਗਦੀ ਸੀ, ਹੁਣ ਸਾਨੂੰ ਇਹ ਗੱਲਾਂ ਦੀ ਸਮਝ ਲੱਗਦੀ ਕਿ ਚੈੱਕ ਤੇ ਜੈਕ ਦੇ ਨਾਲ ਕਿੱਦਾਂ ਕੰਮ ਹੁੰਦਾ ਆ। ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦੇ ਉੱਪਰ ਵੀ ਬੈਠੀਆਂ ਪੋਲੀਟੀਕਲ ਪਾਰਟੀਆਂ, ਉਹਨਾਂ ਦਾ ਵੀ ਬਹੁਤ ਪ੍ਰੈਸ਼ਰ ਹੁੰਦਾ। ਸਾਨੂੰ ਆਪਣੇ ਇਨਸਾਫ ਨਾਲ ਮਤਲਬ ਆ। ਸਿੰਘਪੁਰ ਵੀ ਗੋਲੀਆਂ ਚਲਾਈਆਂ, ਉੱਤੇ ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ, ਹਫ਼ਤਾ ਹੋ ਗਿਆ। ਜੇਕਰ ਉਹ ਕਿਸੇ ਨੇ ਮਾਰ ਦਿੱਤਾ, ਉਹੀ firing ਕਿਸੇ ਦੇ ਵਿੱਚ ਲੱਗੀ ਹੁੰਦੀ, ਕੋਈ ਬੰਦਾ ਮਰ ਜਾਂਦਾ, ਫੇਰ ਇਹਨਾਂ ਨੇ ਕਹਿਣਾ ਸੀਗਾ ਜੀ ਅੱਜ ਧੁੰਦ ਵਾ, ਬੰਦਾ ਕੱਲ੍ਹ ਨੂੰ ਫੜਾਂਗੇ। ਇਹ ਗੱਲਾਂ ਫੱਬਦੀਆਂ ਨਹੀਂ ਹੈਗੀਆਂ। ਜਿਨ੍ਹਾਂ ਦੇ ਘਰੋਂ ਜੀ ਚਲ ਗਿਆ, ਸਾਡਾ ਵੱਡਾ ਭਰਾ ਚਲ ਗਿਆ, ਇੱਕ ਮਿਸ ਕਾਲ ਤੇ ਨੱਠ ਕੇ ਆਉਂਦਾ ਸੀ, ਇਹ ਸਾਨੂੰ ਪਤਾ ਕਿਹੜਾ ਘਾਟਾ ਪੈ ਗਿਆ। ਬਹੁਤ ਕੰਮ ਕੀਤੇ ਜੀ। ਮੇਰਾ ਪਿੰਡ ਕਿੱਥੇ ਜਾ ਕੇ ਪੈਂਦਾ, ਮੇਰੇ ਨਾਲ ਯਾਰੀ ਹੈ। ਦੇਖੋ
ਜਲੰਧਰ ਦੂਏ ਦਿਨ ਹੀ ਉਹਦੇ ਕਾਤਲ ਨੂੰ ਫੜ ਲਿਆ ਉਹਨੇ, ਕਿਉਂਕਿ ਇਹ ਪੁਲਿਸ ਪੁਲਿਸ ਦਾ ਅਫਸਰ ਸੀ ਉਹ ਵੱਡਾ। ਇਹ ਇਹ ਸਾਡਾ ਸਭ ਤੋਂ ਵੱਡਾ ਅਫਸਰ ਇਹ ਚੀਨਾ ਸੀਗਾ, ਔਰ ਇਹਦੇ ਨਾਂ ਦੇ ਅੱਗੇ ਸ਼ਹੀਦ ਸੰਦੀਪ ਸਿੰਘ ਚੀਨਾ ਲਾਉਣਾ ਆ।
ਸਹੀ ਗੱਲ ਵਾ, ਬਿਲਕੁਲ ਸਹੀ ਆ। ਜੱਸੀ ਭਾਜੀ, ਹੋ ਗਿਆ ਡਿਸੀਜਨ ਜੀ? ਹੋ ਗਿਆ, ਹੋ ਗਿਆ। ਬੈਠੇ ਰਹਿਣਾ ਆਪਾਂ।
ਭਾਜੀ ਖੜ ਕੇ ਬੋਲੋ ਮਾੜਾ ਜਿਹਾ।
ਆਪਣਾ ਕੰਮ ਕਰੇ।
ਜੱਸੀ ਭਾਜੀ,
ਜੱਸੀ ਭਾਈ ਖੜ ਕੇ ਬੋਲਿਓ ਮਾੜਾ।
ਕੀ ਡਿਸੀਜਨ ਹੈ, ਖੜ ਕੇ ਬੋਲੋ। ਐਸਪੀ ਸਾਹਿਬ ਨੂੰ ਨਾਲ ਲੈ ਲਓ ਆਪ।
ਭਾਜੀ ਉਹਨਾਂ ਨੂੰ ਸ਼ੂਟ ਕਰਕੇ ਗਏ। ਉਹਨਾਂ ਦੇ ਵਿੱਚੋਂ ਦੋ ਬੰਦੇ ਆਪਾਂ ਨੂੰ ਆਇਡੈਂਟੀਫਾਈ ਨਹੀਂ ਸੀ, ਉਹ ਆਇਡੈਂਟੀਫਾਈ ਕੀਤੇ। ਇੱਕ ਜਲੰਧਰ ਦਾ ਸੀਗਾ, ਇੱਕ ਇੱਥੇ ਲਾਗੇ ਪਿੰਡ ਉੱਥੋਂ ਦਾ ਸੀਗਾ।
ਭਾਜੀ, ਉਹ ਤੁਸੀਂ ਸਾਨੂੰ ਦਿਖਾਏ ਮੁੰਡੇ, ਅਸੀਂ
ਪੂਰੀ ਗੱਲ ਸੁਣ ਲਓ ਭੈਣ ਜੀ, ਸੁਣ ਲਿਆ, ਸੁਣ ਲਿਆ, ਪੂਰੀ ਗੱਲ ਹੋਣ ਦਿਓ, ਪੂਰੀ ਗੱਲ।
ਬੋਲੀ ਜਾਂਦੇ।
ਸੁਣ ਲਓ ਜੋ
ਆਇਡੈਂਟੀਫਾਈ ਕਰ ਲੈਂਦੇ, ਕਰਾ ਲੈਂਦੇ
ਆਪਾਂ। ਤੁਸੀਂ ਚੁੱਪ ਕਰ ਜਾਓ, ਉਹਨਾਂ ਦੀ ਗੱਲ ਤਾਂ ਸੁਣ ਲਓ। ਆਇਡੈਂਟੀਫਾਈ ਕਰਾ। ਆਪਾਂ ਏਦਾਂ ਕਦੀ ਨਹੀਂ ਵਿੱਚ ਬੋਲੇ।
ਕੋਈ ਨਹੀਂ, ਸੁਣ ਲੈਂਦੇ।
ਹਾਂਜੀ ਭੈਣ ਜੀ, ਘਰੇ ਆਪਣੇ ਨਾ ਦੁਕਾਨ ਤੇ ਡੀਵੀਆਰ ਲੱਗਾ ਹੋਇਆ, ਡੀਵੀਆਰ ਦੇ ਵਿੱਚ ਉਹਨਾਂ ਦੀਆਂ ਫੋਟੋ ਵੀ ਆਈਆਂ ਸੀਗੀਆਂ, ਉਹਦੀ ਐਵੀਡੈਂਸ ਸਾਡੇ ਕੋਲ ਆ। ਉਸ ਐਵੀਡੈਂਸ ਤੋਂ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਇਆਂ ਨੇ ਅਸੀਂ ਦੋ ਬੰਦੇ ਵਿੱਕੀ ਤੋਂ ਬਿਨਾਂ ਦੋ ਬੰਦੇ ਹੋਰ ਆਇਡੈਂਟੀਫਾਈ ਕੀਤੇ। ਉਹਨਾਂ ਦੋਵਾਂ ਦੇ ਵਿੱਚੋਂ ਇੱਕ ਬੰਦਾ ਅਸੀਂ ਰਾਉਂਡ ਅਪ ਕਰ ਲਿਆ। ਉਹਦੀ ਫਰਦਰ ਇੰਟਰੋਗੇਸ਼ਨ ਦੇ ਵਿੱਚ ਅੱਗੇ ਸਾਡੀਆਂ ਟੀਮਾਂ ਲੀਡ ਲੈ ਕੇ ਗਈਆਂ ਹੋਈਆਂ ਕਿ ਉਹ ਕਿੱਧਰ ਜਾ ਜਾ ਸਕਦੇ ਆ, ਕਿੱਥੇ ਜਾ ਸਕਦੇ ਆ, ਔਰ ਉਧਰ ਨੂੰ ਅਸੀਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ। ਇੱਕ ਬੰਦਾ ਅਸੀਂ ਰਾਉਂਡ ਅਪ ਕਰ ਲਿਆ ਆ, ਬਾਕੀ ਦੂਜਿਆਂ ਨੂੰ ਵੀ ਬਹੁਤ ਜਲਦੀ, ਮੈਂ ਇਹੀ ਵਿਸ਼ਵਾਸ ਦਵਾ ਸਕਦਾ, ਬਹੁਤ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਔਰ ਤੁਹਾਡੀ ਜਿਵੇਂ ਤੁਹਾਡੇ ਪਰਿਵਾਰ ਦੀ ਤਸੱਲੀ ਹੋਏਗੀ ਉਸ ਤਰੀਕੇ ਨਾਲ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਆਪਾਂ। ਹਰ ਐਂਗਲ ਤੋਂ ਕਰਾਂਗੇ, ਹਰ ਐਂਗਲ ਤੋਂ ਮੀਨਸ ਹਰ ਐਂਗਲ ਤੋਂ। ਜਿਹੜੇ ਵੀ ਤੁਹਾਡੇ ਮਨ 'ਚ ਕੋਈ ਵੀ ਸ਼ੱਕ ਸ਼ੁਬਾ ਹੈਗੀ ਹੈ, ਉਹ ਦੂਰ ਹੋਊਗੀ ਔਰ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਹੋਏਗੀ। ਔਰ ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਸਹਿਯੋਗ ਕਰ ਰਹੀਆਂ। ਮੇਰੀ ਬੇਨਤੀ ਆ, ਤੁਸੀਂ ਵੀ ਸਾਡੇ ਨਾਲ ਪੂਰਨ ਸਹਿਯੋਗ ਪਹਿਲਾਂ ਵੀ ਕਰ ਰਹੇ ਹੋ, ਮੈਨੂੰ ਇਹੀ ਵਿਸ਼ਵਾਸ ਹੈ ਮੈਨੂੰ ਅੱਗੇ ਤੋਂ ਵੀ ਤੁਸੀਂ ਪੂਰਾ ਸਹਿਯੋਗ ਕਰੋਗੇ। ਮੇਰੀ ਤਾਂ ਇਹੀ ਬੇਨਤੀ।
ਅੰਕਲ ਜੀ, ਤੁਸੀਂ ਦਸ ਵਜੇ ਤੱਕ ਦਾ ਟਾਈਮ ਲਿਆ ਹੈਗਾ।
ਬੇਟਾ, ਅਸੀਂ ਇੱਕ ਫੜ ਲਿਆ ਬੰਦਾ।
ਦਸ ਵੱਜ ਗਏ। ਤੁਸੀਂ ਕਿਹਾ ਸੀਗਾ ਕਿ ਦਸ, ਮੈਂ ਚੌਵੀ ਘੰਟੇ ਜ਼ਿਆਦਾ ਕਹਿ ਦਿੱਤੇ ਆ। ਚੌਵੀ ਘੰਟੇ ਤੁਸੀਂ ਕਹੇ ਜ਼ਿਆਦਾ ਕਹਿ ਦਿੱਤੇ, ਫਿਰ ਇਦਾਂ ਮੰਨ ਲਈਏ ਪੁਲਿਸ ਪ੍ਰਸ਼ਾਸਨ ਫੇਲ ਆ।
ਬੇਟੇ, ਗੱਲ ਬੱਚੇ ਬੱਚੇ ਗੱਲ ਸੁਣੀ ਦੀ ਹੈ ਪਹਿਲਾਂ ਗੱਲ।
ਅੰਕਲ ਜੀ, ਕੱਲ ਦੀਆਂ ਸੁਣੀ ਜਾਂਦੇ, ਪੂਰੀ ਰਾਤ ਗੱਲਾਂ ਹੀ ਸੁਣੀਆਂ ਆਪਾਂ। ਸਾਡੇ ਲਈ ਸਾਨੂੰ ਪਤਾ ਸਾਡੇ ਲਈ ਰਾਤ ਕੱਢਣੀ ਕਿੰਨੀ ਔਖੀ ਆ।
ਚਾਹੀਦਾ ਹੈ ਨਾ ਇੰਨਾ ਥੋੜ੍ਹਾ ਟਾਈਮ ਲੱਗਦਾ।
ਅਸੀਂ ਸੁਣੀਆਂ ਨਹੀਂ ਆ ਹੁਣ। ਸਿੱਧੀ ਗੱਲ, ਸਾਨੂੰ ਬੰਦੇ ਚਾਹੀਦੇ ਇੱਥੇ, ਸਾਨੂੰ ਮੇਨ ਬੰਦਾ ਚਾਹੀਦਾ।
ਵਿੱਕੀ ਲਿਆਓ ਜੀ, ਗੱਲ ਕਰੋ।
ਤੇ ਸਾਨੂੰ ਦੱਸੋ, ਅਸੀਂ ਕਰਦੇ ਉਹਨਾਂ ਨੂੰ ਕੀ ਕਰਨਾ ਉਹਨਾਂ ਦਾ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੰਦੀਪ ਚੀਨਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੰਦੀਪ ਚੀਨੇ ਦੇ ਦੋਸ਼ੀਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਸੰਦੀਪ ਚੀਨੇ ਦੇ ਦੋਸ਼ੀਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਜੈ ਭਾਰਤ। ਇਹ ਜਿੰਨੇ ਵੀ ਲੋਕ ਆਏ ਆ, ਜੇ ਵੀ ਕੋਈ ਬੋਲ ਰਿਹਾ, ਉਹ ਦਰਦ ਕਰਕੇ ਬੋਲ ਰਿਹਾ, ਕਿਸੇ ਨੂੰ ਉਹਦਾ ਬੁਰਾ ਨਹੀਂ ਮਨਾਉਣਾ ਚਾਹੀਦਾ। ਉਹ ਸਾਰੇ ਸੰਦੀਪ ਚੀਨਾ ਜੀ ਦਾ ਦਰਦ ਵੰਡਾਉਣ ਆਏ ਆ ਪਰਿਵਾਰ ਵਾਸਤੇ। ਜੇ ਕੋਈ ਬੋਲ ਰਿਹਾ, ਉਹਦਾ ਦਰਦ ਬੋਲ ਰਿਹਾ। ਜੇ ਕਿਸੇ ਨੂੰ ਉਹਦੀ ਬ- ਗੱਲ ਚੰਗੀ ਨਹੀਂ ਲੱਗਦੀ, ਉਹ ਉਹ- ਉਹਦੀ ਆਪਣੀ ਸੋਚ ਹੋ ਸਕਦੀ ਆ, ਪਰ ਉਹਦਾ ਦਰਦ ਬੋਲ ਰਿਹਾ ਚੀਨੇ ਵਾਸਤੇ, ਸੰਦੀਪ ਚੀਨੇ ਵਾਸਤੇ। ਉਹ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਏ ਆ। ਆਪਾਂ ਕਿਸੇ ਵੀ ਬੰਦੇ ਦਾ ਕੋਈ ਬੁਰਾ ਨਾ ਮਨਾਈਏ।
ਇਹ ਸਾਰੇ ਸਾਡੇ ਭਾਈ ਭਰਾ ਆ, ਸਾਡਾ ਸਮਾਜ ਹੈ। ਸਾਡੇ ਵਿੱਚ ਸਾਡੇ ਬਹੁਜਨ ਸਮਾਜ ਪਾਰਟੀ ਦੇ ਐਮਐਲਏ ਸਾਹਿਬ ਨਛੱਤਰਪਾਲ ਜੀ ਆਏ ਆ, ਉਹ ਕੱਲ ਨੂੰ ਵਿਧਾਨ ਸਭਾ 'ਚ ਵੀ ਗੱਲ ਰੱਖ ਸਕਦੇ ਆ ਵੀ ਇਸ ਤਰੀਕੇ ਨਾਲ ਸਾਡੇ ਸਮਾਜ ਦੇ ਉੱਪਰ ਅਤਿਆਚਾਰ ਹੋ ਰਿਹਾ, ਇਸ ਤਰੀਕੇ ਨਾਲ ਸਰਕਾਰ ਜਿਹੜੀ ਸਾਡੇ ਤੇ ਅਤਿਆਚਾਰ ਕਰ ਰਹੀ ਆ, ਔਰ ਉਹ ਇਨਸਾਫ ਦਵਾ ਸਕਦੇ ਆ ਆਪਾਂ ਨੂੰ ਵਧੀਆ ਢੰਗ ਦੇ ਨਾਲ। ਆਪਾਂ ਪਲੈਨਿੰਗ ਜੋ ਕੀਤੀ ਹੈ ਇਹ ਜੱਸੀ ਤੱਲਣ ਜੀ, ਉਹ ਤੁਹਾਨੂੰ ਦੱਸਣਗੇ ਕੀ ਆਪਾਂ ਪਲਾਨ ਕੀਤਾ। ਆਪਾਂ ਇੱਥੋਂ ਓਨਾ ਚਿਰ ਉੱਠਣਾ ਨਹੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਜੈ ਭੀਮ, ਜੈ ਭਾਰਤ।
ਸੋ ਦੇ ਕਿਉਂਕਿ ਆਪਣਾ ਭਰਾ ਹੀ ਸੀਗਾ, ਮੈਂ ਤਾਂ ਹਮੇਸ਼ਾ ਕੱਲ ਵੀ ਇਹੀ ਕਹਿੰਦਾ ਵੀ ਚੀਨਾ ਪਾ ਸਾਰਿਆਂ ਨਾਲ ਪਿਆਰ ਸੀਗਾ, ਹਰ ਇੱਕ ਜਥੇਬੰਦੀ ਨਾਲ, ਹਰ ਇੱਕ ਪੋਲੀਟੀਕਲ ਪਾਰਟੀ ਨਾਲ, ਸਾਰੇ ਸਮਾਜ ਨਾਲ, ਸੰਤ ਸਮਾਜ ਨਾਲ ਵੀ ਬੜਾ ਪਿਆਰ ਸੀ। ਕਿਉਂਕਿ ਹਰ ਬੰਦਾ ਜਿਹੜਾ ਦੇਸ਼ ਵਿਦੇਸ਼ ਤੋਂ ਬਾਹਰੋਂ ਹਰ ਕੰਟਰੀ 'ਚੋਂ ਫੋਨ ਆਉਂਦਾ ਵੀ ਚੀਨੇ ਭਾ ਦਾ ਕੀ ਹੋਇਆ, ਵੀ ਆ ਕਿੱਦਾਂ ਘਟਨਾ ਵਾਪਰੀ, ਕਿਉਂਕਿ ਉਹਦਾ ਪਿਆਰ ਸਾਰਿਆਂ ਨਾਲ ਸੀ। ਕਿਉਂਕਿ ਅੱਜ ਦਾ ਮਾਹੌਲ ਦੇ ਵਿੱਚ ਹਰ ਬੰਦਾ ਚਾਹੁੰਦਾ ਵੀ ਜਿਹੜਾ ਰਿਜ਼ਲਟ ਛੇਤੀ ਮਿਲੇ, ਕਿਉਂਕਿ ਆਪਾਂ ਵੀ ਚਾਹੁੰਦੇ ਆ ਵੀ ਜਿਨ੍ਹਾਂ ਨੇ ਉੱਥੇ ਅੱਡੇ ਤੇ ਆ ਕੇ ਸ਼ਰੇਆਮ ਬਦਮਾਸ਼ੀ ਕੀਤੀ, ਉਹਨਾਂ ਨੂੰ ਜਿਹੜਾ ਫਾਂਸੀ ਸਜ਼ਾ ਹੋਣੀ ਚਾਹੀਦੀ ਆ। ਸੋ ਪਰਿਵਾਰ ਨਾਲ ਵੀ ਵਾਅਦਾ ਕਰਦੇ, ਇਦਾਂ ਦੀ ਕੋਈ ਗੱਲ ਨਹੀਂ ਵੀ ਜਿਹੜਾ ਪ੍ਰਸ਼ਾਸਨ ਨਾਲ ਵੀ ਕੋਈ ਗੱਲ ਕਰਦਾ ਜਾਂ ਹੋ ਰਿਹਾ। ਇਹਨਾਂ ਨੇ ਸਵੇਰ ਦਾ ਟਾਈਮ ਲਿਆ ਸੀ ਦਸ ਵਜੇ ਦਾ ਤੇ ਇੱਕ ਸਾਥੀ ਫੜਿਆ, ਤੇ ਅੱਜ ਵੀ ਸਾਰਾ ਇਹ ਫੈਸਲਾ ਆਪਾਂ ਸਾਰਿਆਂ ਨੇ ਲਿਆ ਵੀ ਆਹ ਧਰਨਾ ਬੈਠੇ ਆ, ਇਹ ਸ਼ਾਮ ਤੇ ਬੈਠੇ ਹੀ ਰਹਿਣਾ ਆਪਾਂ। ਤੇ ਕੱਲ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਦੁਬਾਰਾ ਦਸ ਵਜੇ ਇੱਕੋ ਜਿਹਾ ਇਕੱਠੇ ਹੋ ਜਾਈਏ, ਕਿਉਂਕਿ ਪਹਿਲਾਂ ਫੈਸਲਾ ਲਿਆ ਸੀ ਵੀ ਆਪਾਂ ਮਾਲਪੁਰ ਬੰਦ ਕਰੀਏ, ਹਾਜੀਪੁਰ, ਤਲਵਾੜਾ, ਦਸੂਹਾ, ਮੁਕੇਰੀਆਂ, ਉਹ ਬੰਦੇ ਸਾਰੇ ਆਪਣੇ ਵੰਡ ਹੋ ਜਾਣੇ ਆ, ਅੱਧੇ ਤੇ ਵੰਡ ਹੋ ਜਾਣੇ। ਆਪਾਂ ਸਾਰਿਆਂ ਨੂੰ ਟਾਈਮ ਦੇ ਦਿੱਤਾ ਇੱਕੋ ਜਗ੍ਹਾ ਦਾ। ਇੱਥੇ ਆਪਣੀਆਂ ਗੱਡੀਆਂ ਮੋਟਰਸਾਈਕਲ ਲੈ ਕੇ ਪੂਰਾ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਆ ਉਹ ਇੱਥੋਂ ਸਟਾਰਟ ਕਰਾਂਗੇ ਆਪਾਂ। ਸਾਰੇ ਦਸ ਵਜੇ ਦਾ ਟਾਈਮ ਦਿੱਤਾ ਆ ਵੀ ਸਾਰੇ ਸਾਥੀ ਪਹੁੰਚੋ। ਇੱਥੋਂ ਆਪਾਂ ਗਿਆਰਾਂ ਵਜੇ, ਸਾਢੇ ਗਿਆਰਾਂ ਜਦੋਂ ਸਾਰੇ ਸਾਥੀ ਪਹੁੰਚ ਗਏ, ਇੱਥੋਂ ਕਾਫਲਾ ਤੋਰਾਂਗੇ। ਆਹ ਜਿਹੜੇ ਪਰਿਵਾਰ ਦੇ ਸਾਡੇ ਜੀ ਆ ਹੋਰ ਸਾਥੀ, ਉਹ ਇਦਾਂ ਹੀ ਧਰਨੇ ਤੇ ਬੈਠੇ ਰਹੋਗੇ ਤੇ ਆਪਾਂ ਸਾਰਾ ਸ਼ਹਿਰ ਜਿਹੜਾ ਬੰਦ ਕਰਾ ਕੇ ਦੁਬਾਰਾ ਵਾਪਸੀ ਤੇ ਇੱਥੇ ਹੀ ਆਵਾਂਗੇ। ਆਹ ਜਿਹੜਾ ਫੈਸਲਾ ਆਪਾਂ ਲਿਆ, ਕਿਉਂਕਿ ਆਪਾਂ ਵੀ ਚਾਹੁੰਦੇ ਆ ਸਾਡਾ ਭਰਾ ਜਿਹੜਾ ਨਿਆਈ ਮੌਤ ਗਿਆ, ਉਹਦਾ ਜਿਹੜਾ ਰਿਜ਼ਲਟ ਸਾਨੂੰ ਮਿਲਣਾ ਚਾਹੀਦਾ। ਅੱਜ ਜਿਹੜਾ ਪੁਲਿਸ ਆ ਸ਼ਰੇਆਮ ਤੁਸੀਂ ਦੇਖ ਹੀ ਲਿਆ ਵੀ ਐਨਕਾਊਂਟਰ ਹੀ ਕਰਦੀ ਆ, ਜਿਹੜੇ ਬੰਦੇ ਸ਼ਰੇਆਮ ਗੋਲੀਆਂ ਚਲਾਉਂਦੇ ਆ ਉਹਦਾ ਹਸ਼ਰ ਵੀ ਇਹੀ ਹੋਣਾ ਚਾਹੀਦਾ। ਇਹ ਸਾਰਿਆਂ ਦੀ ਮੰਗ ਆ, ਪੁਲਿਸ ਵੀ ਚਾਹੁੰਦੀ ਆ, ਡੀਜੀਪੀ ਵੀ ਚਾਹੁੰਦਾ ਵੀ ਹੋਣਾ ਚਾਹੀਦਾ। crime ਦੇਖੋ ਫਟਾਫਟ, ਕਿਸੇ ਕੋ ਪਿਸਟਲ ਲਿਆ, ਕਿਸੇ ਕੋ ਨਹੀਂ ਲਿਆ। ਇੱਕ ਅੱਡੇ ਤੇ ਆਉਣਾ, ਅੱਡੇ ਤੇ ਆਉਣ ਦਾ ਮਤਲਬ ਇੰਨੀ ਜੋਗੇ ਨਹੀਂ ਸੀ ਬੰਦੇ ਵੀ ਕਿਸੇ ਦੇ ਅੱਡੇ ਤੇ ਆ ਪਹੁੰਚਣ। ਕੋਈ ਨਾ ਕੋਈ ਇਹਦੀ ਬੈਕਗ੍ਰਾਉਂਡ ਤੇ ਜ਼ਰੂਰ ਹੋਊਗਾ ਜਿਹਨੇ ਇਹਨਾਂ ਨੂੰ ਹੌਸਲਾ ਦਿੱਤਾ ਵੀ ਅਸੀਂ ਪੁਲਿਸ ਨੂੰ ਸਾਂਭ ਲਾਂਗੇ, ਫਲਾਨਾ ਕਰ ਲਾਂਗੇ। ਉਹ ਸਾਰੇ ਉਦੋਂ ਫੜ ਆਉਣਾ ਜਦੋਂ ਬੰਦਾ ਜਿਹੜਾ ਮੇਨ ਆ ਵਿੱਕੀ ਆ, ਜਦੋਂ ਵਿੱਕੀ ਬੰਦਾ ਜਿਹੜਾ ਨਹੀਂ ਫੜਾਉਂਦਾ ਮੁੰਡਾ, ਉਹ ਓਨੇ ਤੱਕ ਸਾਰਾ ਆਪਾਂ ਨੂੰ ਨਹੀਂ ਪਤਾ ਲੱਗਣਾ। ਉਹਨਾਂ ਨੇ ਪੁਲਿਸ ਨੂੰ ਆਪਾਂ ਸਾਫ਼ ਦੱਸਤਾ ਵੀ ਆਪਾਂ ਕੋਈ ਦੋ ਦਿਨ ਜਾਂ ਤਿੰਨ ਦਿਨ ਕੋਈ ਨਹੀਂ, ਸਾਡਾ ਸ਼ਾਮ ਤੇ ਇੱਥੇ ਬੈਠੇ ਆ। ਕੱਲ ਫੇਰ ਦੁਬਾਰਾ ਸੱਦ ਕੇ ਸਾਰਿਆਂ ਨੇ ਆਪਾਂ ਸ਼ਹਿਰ ਦਾ ਕਿਹਾ ਤੇ ਬੰਦ ਤੇ ਬੰਦ ਕਰਾਉਣਾ ਹੀ ਕਰਾਉਣਾ, ਚਾਹੇ ਇੱਕ ਫੜੇ ਫੇਰ ਵੀ ਆਪਾਂ ਕੋਈ ਪ੍ਰੋਗਰਾਮ ਕੈਂਸਲ ਨਹੀਂ ਕਰਨਾ ਜਿੰਨੇ ਚਿਰ ਸਾਰੇ ਸਾਰੇ ਨਹੀਂ ਫੜ ਹੁੰਦੇ। ਆਪਣਾ ਕੋਈ ਪ੍ਰੋਗਰਾਮ ਕੱਲ ਦਾ ਕੈਂਸਲ ਨਹੀਂ, ਫਾਈਨਲ ਡਿਸੀਜਨ ਸਾਰਿਆਂ ਦਾ। ਸੋ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਆ ਵੀ ਆਪਾਂ ਰਲ ਮਿਲ ਕੇ ਇਹ ਜਿਹੜਾ ਮਸਲਾ ਦੇਖੋ, ਸਾਰੇ ਪਿਆਰ ਕਰਦੇ, ਰਲ ਮਿਲ ਕੇ ਰਹਿਣਾ, ਆਪਸੀ ਜਿਹੜਾ ਤਕਰਾਰ ਆਪਾਂ ਪੈਦਾ ਨਾ ਕਰੀਏ ਇੱਕ ਦੂਜੇ ਨਾਲ, ਆਪਣਾ ਬਹਿਸ ਦਾ ਨਹੀਂ, ਆਪਾਂ ਨੂੰ ਰਿਜ਼ਲਟ ਚਾਹੀਦਾ। ਸੋ ਸਾਰਿਆਂ ਨੂੰ ਬੇਨਤੀ, ਪ੍ਰਧਾਨਾਂ ਨੂੰ, ਜਿੰਨੀਆਂ ਜਥੇਬੰਦੀਆਂ ਪਾਰਟੀਆਂ ਵਾਲੇ, ਹਰ ਇੱਕ ਬੰਦਾ ਦੋ ਦੋ ਸੌ ਤਿੰਨ ਸੌ ਇਕੱਠਾ ਹੋਇਆ, ਤਾਂ ਜੋ ਆਪਾਂ ਪੂਰਨ ਤੌਰ ਤੇ ਸ਼ਹਿਰ ਜਿਹੜਾ ਵਧੀਆ ਤਰੀਕੇ ਨਾਲ ਬੰਦ। ਸਾਰੇ ਆਪਣੀਆਂ ਮੋਟਰਸਾਈਕਲਾਂ, ਆਪਣੀਆਂ ਕਨਵੈਂਸ ਲੈ ਕੇ ਆਓ, ਕਿਉਂਕਿ ਪੈਦਲ ਆਪਾਂ ਸ਼ਹਿਰ ਨਹੀਂ ਬੰਦ ਕਰ ਸਕਦੇ। ਉਦੋਂ ਹੁਸ਼ਿਆਰਪੁਰ ਜਿੰਨਾ ਆਪਾਂ ਪੈਦਲ ਗਏ ਆ, ਉਨਾ ਹੁਸ਼ਿਆਰਪੁਰ ਬੰਦ ਹੋ ਗਿਆ, ਬਾਕੀ ਜਗ੍ਹਾ ਤੇ ਖਾਲੀ ਰਹਿ ਗਿਆ। ਪੁਲਿਸ ਜਿਹੜੀ ਅਖਬਾਰਾਂ ਵਾਲੇ ਹੁਣ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਵੀ ਇਹੀ ਖਬਰ ਆਪਣੇ ਖਿਲਾਫ ਹੀ ਲਾਈ ਹੈ। ਸੋ ਆਪਾਂ ਨਹੀਂ ਚਾਹੁੰਦੇ ਹੁਣ ਚੱਪਾ ਚੱਪਾ ਬੰਦ ਬੰਦ ਕਰਾਉਣਾ, ਇਹ ਪੁਲਿਸ ਦਾ ਫਰਜ਼ ਹੈ। ਪੁਲਿਸ ਸਵੇਰੇ ਸਾਰੀਆਂ ਮਾਰਕੀਟ ਬਾਜ਼ਾਰ ਆਪ ਬੰਦ ਕਰੋਲੇ, ਨਹੀਂ ਤਾਂ ਆਪਾਂ ਸ਼ਰੇਆਮ ਜਿਹੜੇ ਆ ਉਹ ਬੰਦ ਕਰਾਉਂਗੇ। ਸੋ ਮੈਂ ਐਮਐਲਏ ਸਾਹਿਬ ਪਹੁੰਚਿਆ, ਅਸੀਂ ਇਹਨਾਂ ਦਾ ਵੀ ਇਹਨਾਂ ਨੇ ਵਿਚਾਰ ਕਰਨਾ, ਕਿਉਂਕਿ ਪਾਰਟੀ ਵੀ ਚਾਹੁੰਦੀ ਹੈ, ਕਿਉਂਕਿ ਪਾਰਟੀ ਆਪਣੀ ਵੀ ਆਪਣੇ ਸਮਾਜ ਨਾਲ ਖੜਦੀ ਹੈ। ਸਾਰੀਆਂ ਜਥੇਬੰਦੀਆਂ, ਹਰ ਇੱਕ ਜਥੇਬੰਦੀ ਦੇ ਆਗੂ ਸਮਾਨ ਪਹੁੰਚਿਆ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਕੱਲ੍ਹ ਨੂੰ ਜਿਹੜਾ ਇੱਥੇ ਪਹੁੰਚਣਾ, ਆਪਣੇ ਵੀਰ ਨੂੰ ਆਪਾਂ ਇਨਸਾਫ ਦੇਣਾ, ਪਰਿਵਾਰ ਨੂੰ। ਇਹਨਾਂ ਦੇਖੋ ਦੋਨੇ ਬੇਟੇ, ਸਾਡੀ ਭਾਬੀ ਬੈਠੀ ਹੈ, ਆਪਾਂ ਕਦੀ ਘਰ ਤਾਂ ਨਹੀਂ ਅਸੀਂ, ਪਰ ਪਰਿਵਾਰ ਦੇ ਜਿਹੜਾ ਬੰਦਾ ਸੀ ਸ਼ੇਰ, ਆਪਣਾ ਬੱਬਰ ਸ਼ੇਰ ਸੀਗਾ ਚੀਨਾ ਭਾ, ਉਹ ਸਾਰੇ ਇਹ ਤਾਰੀਫ ਕਰਦੇ। ਮੈਨੂੰ ਕਿ ਬੰਦਾ ਕਹਿੰਦਾ ਯਾਰ ਚੀਨੇ ਭਾ ਦੇ ਡੰਪ ਤੇ ਕੋਈ ਬੰਦੇ ਚੱਲ ਗਏ, ਇਹ ਬੜਾ ਤਿੰਨ ਮਹੀਨੇ ਦੀ ਗੱਲ ਆ। ਮੈਂ ਕਿਹਾ ਆਪਣੇ ਸ਼ੇਰ ਨੂੰ ਬੰਦੇ ਨੂੰ ਹੱਥ ਪਾਉਣਾ ਜੰਮਿਆ ਨਹੀਂ ਕੋਈ ਵੀ ਬੰਦਾ ਹੱਥ ਹੀ ਲੜਨ ਵਾਲਾ ਸੀ। ਆਹ ਤਾਂ ਜਿਹੜਾ ਹੁੰਦਾ ਵੀ ਦੱਸੇ ਬਿਨਾ ਉਦਾਂ ਹੀ ਜਿਹੜਾ ਗੋਲੀ ਮਾਰ ਦੇਣੀ, ਜਾਂ ਤਾਂ ਦੱਸ ਕੇ ਹੁੰਦਾ, ਉਹਨੂੰ ਕਹਿੰਦੇ ਸ਼ੇਰ ਬੰਦੇ। ਐਦਾਂ ਦਾ ਗਿੱਦੜਾਂ ਦੀ ਗਿੱਦੜਾਂ ਮਾਰ ਕੇ ਹੁਣ ਸ਼ੇਰ ਚੱਲ ਗਿਆ, ਪਰ ਰਿਜ਼ਲਟ ਇਹਦਾ ਕੱਢਾਂਗੇ ਕੱਲ੍ਹ ਨੂੰ। ਸੋ ਇਦਾਂ ਦੀ ਕੋਈ ਗੱਲ ਨਹੀਂ ਵੀ ਆਪਾਂ ਇਹਨੂੰ ਇਨਸਾਫ ਨਹੀਂ ਦਵਾਉਣਾ, ਤੁਹਾਡੇ ਪਰਿਵਾਰ ਦੇ ਨਾਲ ਆ, ਤੁਹਾਨੂੰ ਖੁਦ ਪਤਾ ਚੱਲੂਗਾ ਵੀ ਰਿਜ਼ਲਟ ਕੀ ਮਿਲਿਆ, ਇਹ ਜ਼ਰੂਰ ਦਵਾਵਾਂਗੇ। ਸੋ ਇਹੀ ਬੇਨਤੀ ਆਪਾਂ ਸਾਰਿਆਂ ਨੂੰ ਕਰਦੇ ਹਾਂ।
ਵੀ ਗੋਲੀਆਂ ਚੱਲੀਆਂ, ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ। ਇਹ ਇਦਾਂ ਇਹਦੇ ਛੱਡ ਦਿੰਦੇ ਆ ਨਾ ਗੋਲੀਆਂ ਵਾਲਿਆਂ ਨੂੰ।
ਆਪਣਾ ਲੱਕੀ ਗੱਲ ਕਰਦੇ ਭਾਜੀ ਹੁਣੀ ਕਰ ਆਪਾਂ ਜਿਹੜਾ ਤੁਹਾਨੂੰ ਦੱਸਿਆ ਵੀ ਆਹ ਫੈਸਲਾ, ਇਹ ਉਨੇ ਚੱਕਰ ਨਹੀਂ ਜਾਣਾ, ਆਪਾਂ ਸ਼ਾਂਤ ਨਹੀਂ ਹੋਣਾ ਜਿੰਨੇ ਚਿਰ ਬੰਦੇ ਨਹੀਂ ਫੜੋਂਦੇ। ਆਪਣਾ ਲਗਾਤਾਰ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਮੈਂ ਹੁਣ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਵੀ ਕਹਿਣ, ਉਸ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਉਹ ਵੀ ਆਪਣਾ ਵਿਚਾਰ।
ਦਾ ਇਸ ਇਲਾਕੇ ਦੇ ਅੰਦਰ ਬਹੁਤ ਪਿਆਰ ਸਤਿਕਾਰ ਸੀ ਔਰ ਹਮੇਸ਼ਾ ਦੁਖੀਆਂ ਲਈ, ਦਰਦਾਂ ਲਈ ਔਰ ਲੋੜਵੰਦਾਂ ਲਈ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਕਿਉਂਕਿ ਅੱਜ ਹਰ ਉਹ ਇਨਸਾਨ ਜਿਹੜਾ ਉਹਨਾਂ ਨੂੰ ਮਿਲਿਆ ਜਾਂ ਜਿਹੜਾ ਨਹੀਂ ਮਿਲਿਆ, ਉਹਨਾਂ ਦੇ ਆਪਣੇ ਜੀਵਨ ਨੂੰ ਦੇਖ ਕੇ ਉਹਦਾ ਦਿਲ, ਚਾਹੇ ਉਹ ਇੱਥੇ ਬੈਠਾ ਚਾਹੇ ਵਿਦੇਸ਼ ਬੈਠਾ, ਉਹ ਕੁਰਲਾ ਰਿਹਾ। ਹਰ ਬੰਦਾ ਚਾਹੁੰਦਾ ਪੰਜਾਬ ਦੇ ਅੰਦਰ ਕਿ ਜਿਹੜਾ ਅੱਜ ਸੰਦੀਪ ਜੀ ਦੇ ਨਾਲ ਉਹਨਾਂ ਦੇ ਜਗ੍ਹਾ ਤੇ ਆ ਕੇ ਜੋ ਉਹਨਾਂ ਦਾ ਹਮਲਾ ਹੋਇਆ, ਉਹ ਅੱਜ ਸਾਰੇ ਸੋਚਦੇ ਆ ਵੀ ਜਿਹੜੇ ਇਦਾਂ ਦੇ ਲੋਕ ਹੈ, ਜਿਹੜੇ ਨੌਜਵਾਨ ਲੋਕ ਆਪਣੇ ਬੱਚਿਆਂ ਨੂੰ ਸਮਝਾ ਬੁਝਾ ਕੇ, ਮੈਂ ਬੇਟੇ ਨੂੰ ਮਿਲਿਆ, ਬੇਟੇ ਦੀ ਇੰਨੀ ਵਧੀਆ ਸੋਚ, ਉਹ ਸਾਡੀ ਭੈਣ, ਉਹਨਾਂ ਦੇ ਭਰਾ, ਜਿਨ੍ਹਾਂ ਨੇ ਬਹੁਤ ਵੱਡਾ ਸਾਥ ਉਸ ਬਾਈ ਨੂੰ ਦਿੱਤਾ, ਜਿਹਦੇ ਕਰਕੇ ਉਹ ਹਰੇਕ ਦੇ ਨਾਲ ਖੜਿਆ। ਅੱਜ ਸਾਰਾ ਇਲਾਕਾ, ਸਾਰਾ ਸ਼ਹਿਰ ਉਹਦੇ ਜਾਣ ਤੇ ਬਹੁਤ ਦੁਖੀ ਆ। ਸਾਰੇ ਚਾਹੁੰਦੇ ਆ, ਇਹ ਲੋਕਾਂ ਦੇ ਮਨ ਦੇ ਬਲਬਲੇ ਆ ਜਿਹੜੇ ਕਹਿੰਦੇ ਆ, ਜਿਨ੍ਹਾਂ ਨੇ ਦੱਸਿਆ, ਭੈਣ ਜੀ ਨੇ ਦੱਸਿਆ ਕਿ ਪਹਿਲਾਂ ਵੀ ਜਿਹੜਾ ਉਹਨਾਂ ਨੂੰ ਜਿਹੜੀਆਂ ਧਮਕੀਆਂ ਆਈਆਂ, ਉਹਨਾਂ ਨੇ ਇਨਫੋਰਮ ਕੀਤਾ, ਪਰ ਜੇ ਉਹ ਸੀਰੀਅਸ ਲਿਆ ਹੁੰਦਾ ਤਾਂ ਜੋ ਸਾਡੇ ਤੋਂ ਨਾ ਜਾਂਦਾ। ਇਸ ਕਰਕੇ ਕਈ ਥਾਂ ਸਾਥੀ ਦੱਸਦੇ ਆ ਵੀ ਹੋਰ ਵੀ ਜਗ੍ਹਾ ਤੇ ਇਦਾਂ ਦੇ ਮਾਮਲੇ ਆਏ, ਉਹ ਇਨਸਾਫ ਨਹੀਂ ਮਿਲ ਸਕਿਆ। ਪਰ ਅੱਜ ਆਪਾਂ ਸਾਰਾ ਪਰਿਵਾਰ, ਸਾਰੇ ਭੈਣ ਭਰਾ, ਸਮੁੱਚੇ ਸਾਰੇ ਲੋਕ, ਕੌਮੀ ਔਰ ਜਿਹੜੇ ਲੋਕ ਜਿਹੜੇ ਸਾਰੇ ਸਾਰੇ ਵਰਗਾਂ ਦੇ ਲੋਕ ਅੱਜ ਉਹਦੇ ਜਾਣ ਦੇ ਨਾਲ ਦੁਖੀ ਆ। ਅਸੀਂ ਹੁਣ ਤੱਕ ਦਾ ਜੋ ਮਾਮਲਾ ਸੀ, ਮਾਨਯੋਗ ਐਸਪੀ ਸਾਹਿਬ ਨੇ ਵਿਸਥਾਰ ਦੇ ਨਾਲ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਆਪਣੀ ਕਾਰਵਾਈ ਨੂੰ ਅੰਜਾਮ ਦਿੱਤਾ, ਕਿਹੜੇ ਕਿਹੜੇ ਬੰਦੇ ਫੜੇ, ਕਿਹੜੇ ਕਿਹੜੇ ਹੋਰ ਰਾਉਂਡ ਅਪ ਕੀਤੇ, ਔਰ ਉਹਨਾਂ ਨੇ ਕਿਹਾ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਮੇਨ ਆਦਮੀ ਆ, ਮੇਨ ਅਕਿਊਜ਼ਡ ਆ, ਉਹਨੂੰ ਵੀ ਫੜ ਲਵਾਂਗੇ। ਪਰ ਸਾਰੇ ਸਾਥੀਆਂ ਨੇ ਫੈਸਲਾ ਲਿਆ, ਜਦੋਂ ਜੱਸੀ ਜੀ ਨੇ ਦੱਸਿਆ ਕਿ ਅਸੀਂ ਉਦੋਂ ਤੱਕ ਇੱਥੋਂ ਨਹੀਂ ਉੱਠਾਂਗੇ ਜਦੋਂ ਤੱਕ ਉਹ ਮੇਨ ਆਗੂ ਫੜਿਆ ਨਹੀਂ ਜਾਂਦਾ। ਔਰ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਉਹ ਹੁਸ਼ਿਆਰਪੁਰ ਦੇ ਅੰਦਰ ਬੰਦ ਦੀ ਕਾਲ ਹੈ। ਸਾਰੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਕਿ ਤੁਸੀਂ ਸ਼ਾਮ ਨੂੰ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਹੈ, ਜਿਹੜੇ ਦੁਕਾਨਦਾਰ ਆ, ਜਿਹੜੇ ਯੂਨੀਅਨ ਦੇ ਸਾਥੀ ਆ, ਉਹਨਾਂ ਨੂੰ ਬੁਲਾ ਕੇ ਵੀ ਮੀਟਿੰਗ ਕਰਾਓ। ਅਸੀਂ ਵੀ ਆ ਜਾਵਾਂਗੇ, ਅਸੀਂ ਵੀ ਉਹਨਾਂ ਨੂੰ ਅਪੀਲ ਕਰਾਂਗੇ। ਜੇ ਅੱਜ ਇਸ ਸਾਥੀ ਦੇ ਨਾਲ ਹੋਇਆ, ਕੱਲ ਨੂੰ ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਆਪਾਂ ਇਕੱਠੇ ਹੋ ਕੇ ਉਹਦੇ ਲਈ ਇਨਸਾਫ ਦੀ ਲੜਾਈ ਲੜੀਏ।
ਬਾਕੀ ਜਿਹੜੇ ਵਿੱਕੀ ਆ ਗਿਆ, ਆਪੇ ਪਤਾ ਲੱਗ ਜਾਣਾ ਉਹਨੂੰ ਕਿਹਨੇ ਸ਼ਹਿ ਦਿੱਤੀ ਆ, ਕਿਹਨੇ ਨਹੀਂ ਦਿੱਤੀ। ਪ੍ਰਸ਼ਾਸਨ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੱਲ ਸਵੇਰ ਦਾ ਅੱਠ ਵਜੇ ਦਾ, ਨੌ ਵਜੇ ਦਾ ਕਤਲ ਹੋਇਆ, ਹਜੇ ਤੱਕ ਇੱਕੋ ਬੰਦਾ ਫੜਿਆ ਜੇ, ਜਿਹੜਾ ਮੇਨ ਬੰਦਾ ਉਹ ਹੈਗਾ ਬਾਹਰ ਅਜੇ। ਹਾਂਜੀ, ਮੇਨ ਬੰਦਾ ਹੈਗਾ ਬਾਹਰ। ਜਦੋਂ ਤੱਕ ਵਿੱਕੀ ਨਹੀਂ ਫੜ ਹੁੰਦਾ, ਆਪਾਂ ਨਹੀਂ ਇੱਥੋਂ ਹਿੱਲਣਾ। ਹਾਂਜੀ, ਆਪਾਂ ਇੱਥੇ ਬੈਠੇ ਆ। ਪਰ ਅਗਲੀ ਕਾਲ ਵਾ ਜਿਹੜੀ ਤੁਸੀਂ ਜੱਸੀ ਭਾਈ ਦੱਸ ਦਿਓ ਕੀ ਆ।
ਜਿਹੜਾ ਫੜਿਆ ਬੰਦਾ ਉਹ ਵੀ ਲੈ ਕੇ ਆ ਸਾਨੂੰ ਦਿਖਾ, ਦੱਸ
ਹਾਂਜੀ, ਅਸੀਂ ਵੀ ਤੁਹਾਨੂੰ ਦੱਸਤਾ ਜੀ। ਹਾਂਜੀ ਬਿਲਕੁਲ।
ਹੋਇਆ ਡਡਿਆਣਾ ਕਲਾਂ ਦੇ ਵਿੱਚ ਪੰਜ ਸਾਹਿਬ ਦਾ ਜਿਹੜਾ ਬਹੁਤ ਹੀ ਮਤਲਬ ਡੀਐਸਪੀ ਔਰ ਸਾਰੇ ਸਮਾਜ 'ਚ ਹਰਮਨ ਪਿਆਰੇ ਸੀਗੇ। ਸਭ ਤੋਂ ਪਹਿਲਾਂ ਤਾਂ ਇਹ ਬਹੁਤ ਮਾੜੀ ਘਟਨਾ ਵਾਪਰੀ ਆ। ਬੀਇੰਗ ਏ ਪੁਲਿਸ ਅਫਸਰ ਅਸੀਂ ਇਹਨਾਂ ਦੇ ਨਾਲ, ਪਰਿਵਾਰ ਦੇ ਨਾਲ ਹਰ ਖੜੇ ਆ। ਜਿਹੜਾ ਕੱਲ ਤੱਕ ਤਾਂ ਅਸੀਂ ਇਸ ਪਰਿਵਾਰ ਦਾ ਅਸੀਂ ਵੀ ਬੰਦੇ ਜਿਹੜੇ ਆ ਪੁਲਿਸ ਨੇ ਹਜੇ murder ਟਰੇਸ ਨਹੀਂ ਕੀਤਾ, ਉਹ ਅਸੀਂ ਜਿਹੜਾ ਕੋਈ ਬਲਾਈਂਡ murder ਨਹੀਂ ਰਿਹਾ, ਉਹਦੇ ਵਿੱਚ ਬੰਦੇ ਸਾਡੇ ਆਇਡੈਂਟੀਫਾਈ ਹੋ ਗਏ ਆ। ਉਹਦੇ ਵਿੱਚ ਅਸੀਂ ਇੱਕ ਬੰਦਾ ਅਸੀਂ ਮਿਡ ਨਾਈਟ ਜਿਹੜਾ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਹੈਗਾ ਆ। ਬਾਕੀ ਜਿਹੜੇ ਦੋ ਬੰਦੇ ਉਹਦੀ ਸ਼ਨਾਖਤ ਤੇ ਅਸੀਂ ਆਇਡੈਂਟੀਫਾਈ ਹੋ ਗਿਆ, ਉਹਨਾਂ ਤੇ ਸਾਡੀਆਂ ਟੀਮਾਂ ਲੱਗੀਆਂ। ਅਸੀਂ ਪਰਿਵਾਰ ਨੂੰ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਔਰ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਰਾ ਫੋਕਸ ਜਿਹੜਾ ਹੁਣ ਉਸ ਟੀਮਾਂ ਤੇ ਉਹਨਾਂ ਨੂੰ ਕਰਨ ਹੀ ਲੱਗਿਆ ਆ। ਇਹ ਦੇਖੋ, ਤਿੰਨ ਸੌ ਦੋ ਦਾ ਮੁਕੱਦਮਾ, ਇਹਦੇ ਚ murder ਹੋਇਆ, ਸਧਾਰਨ ਲੜਾਈ ਵੀ ਹੋਵੇ ਤਾਂ ਵੀ ਉਹ ਜਿਹੜਾ ਪਰਿਵਾਰ ਆ ਦੂਜਾ ਉਹ ਖਿਸਕ ਜਾਂਦਾ ਮੌਕੇ ਤੋਂ।
ਇਹਦੇ ਲਈ ਥੋੜ੍ਹਾ ਜਿਹਾ ਸਾਨੂੰ ਦਿਨ ਰਾਤ ਸਾਡੀਆਂ ਟੀਮਾਂ ਸੀ ਆਈ ਜਾਂ ਹੋਰ ਇੰਟੈਲੀਜੈਂਸ ਟੀਮਾਂ ਜਿਹੜੀਆਂ ਇਹਨਾਂ ਨੂੰ ਫੜਨ 'ਤੇ ਲੱਗੀਆਂ ਹੋਈਆਂ, ਸਾਨੂੰ ਆਸ ਆ ਕਿ ਹੋ ਸਕਦਾ ਅਸੀਂ ਇਹਨੂੰ ਦੋ ਘੰਟੇ 'ਚ ਉਹ ਵੀ ਬੰਦੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਈਏ। ਬਾਕੀ ਸਾਡੀ ਜਿਹੜੀ ਆ ਹਜੇ ਪ੍ਰੋਪਰ ਤੌਰ ਦੇ ਉੱਤੇ ਜਿਹੜੇ ਸਾਡੇ ਸੀਨੀਅਰ ਅਫਸਰ ਆ ਉਹ ਵੀ ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਅਸੀਂ ਹੁਣ ਵੀ ਪਰਿਵਾਰ ਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਅਸੀਂ ਤੁਹਾਡੇ ਨਾਲ ਆ, ਬਿਲਕੁਲ ਥੋੜ੍ਹਾ ਜਿਹਾ ਸਾਨੂੰ ਟਾਈਮ ਦੇ ਦਿਓ ਤਾਂ ਕਿ ਅਸੀਂ ਸਾਰਾ ਵਰਕਆਊਟ ਕਰਕੇ ਤੁਹਾਡੇ ਮੂਹਰੇ ਸਾਰਾ ਚਿੱਠਾ ਕੱਢ ਸਕੀਏ। ਤੇ ਹੁਣ ਵੀ ਅਸੀਂ ਇਹੀ ਕਰਦੇ ਹੈਗੇ, ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ ਪਰਿਵਾਰ ਨੂੰ ਵੀ ਸਾਨੂੰ ਥੋੜ੍ਹਾ ਜਿਹਾ ਦੇਖੋ, ਹੁਣ ਇਹ ਬਲਾਈਂਡ murder ਨਹੀਂ ਰਿਹਾ, ਇੱਕ ਬੰਦਾ ਜਿਹੜਾ ਮੌਕੇ ਦੇ ਨਾਲ ਗੋਲੀਆਂ ਮਾਰ ਕੇ ਉਹ ਅਸੀਂ ਅਰੈਸਟ ਕਰ ਲਿਆ, ਉਹ ਤੋਂ ਗਾਂਹ ਸਾਡਾ ਕਲੀਅਰ ਲਿੰਕ ਚੱਲ ਰਿਹਾ ਆ ਔਰ ਉਹਨਾਂ 'ਤੇ ਅਸੀਂ ਲੱਗੇ ਹੋਏ ਆ ਔਰ ਜਲਦੀ ਇਹਨੂੰ ਅਸੀਂ ਬਾਕੀ ਬੰਦਿਆਂ ਨੂੰ ਵੀ ਫੜ ਲਾਂਗੇ ਤੇ ਸਾਨੂੰ ਜਿਹੜਾ ਇਹ ਪਰਿਵਾਰ ਜਿਹੜਾ ਸਮਾਜ ਆ ਇਹ ਪੂਰਾ ਸਹਿਯੋਗ ਕਰੇ। Thank you.
Sir, ਉਹਨਾਂ ਵੱਲੋਂ ਜਿਹੜਾ ਆ ਤੁਹਾਨੂੰ ਕੱਲ ਤੱਕ ਦਾ ਉਹਨਾਂ ਨੇ ਦੁਬਾਰਾ ਫੇਰ ਸਮਾਂ ਦਿੱਤਾ ਵਾ ਪ੍ਰਸ਼ਾਸਨ ਨੂੰ।
ਬਿਲਕੁਲ, ਅਸੀਂ ਪਰਿਵਾਰ ਦੇ ਨਾਲ ਹੁਣੀ ਫਿਰ ਫਿਰ ਕਰਕੇ ਹਟੇ ਹਾਂ ਔਰ ਵੱਖ-ਵੱਖ ਜਿਹੜੇ ਨੇਤਾ ਸਾਹਿਬਾਨ ਆਏ ਹੋਏ ਆ ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਔਰ ਉਹ ਵੀ ਇਸ ਗੱਲ ਨੂੰ ਮੰਨਦੇ ਹੈਗੇ ਆ ਵੀ ਹਾਂ, ਜਿਹੜੀ ਚੀਜ਼ ਇੱਕ ਵਾਰੀ ਕੋਈ ਬਲਾਈਂਡ ਹੋ ਜਾਂਦੀ ਉਹਨੂੰ ਫੜਨ ਲਈ ਟਾਈਮ ਲੱਗਦਾ ਆ। ਉਹ ਵੀ ਇਸ ਗੱਲ ਤੇ ਕੱਲ੍ਹ ਤੱਕ ਸਾਨੂੰ ਟਾਈਮ ਦਿੱਤਾ, ਹੋ ਸਕਦਾ ਹੋ ਸਕਦਾ ਸਾਡੇ ਘੰਟੇ ਤੱਕ ਟਰੇਸ ਹੋ ਜਾਏ। ਬਾਕੀ ਅਸੀਂ ਪਰਿਵਾਰ ਦੇ ਨਾਲ ਹੈ, ਕੋਈ ਪ੍ਰੋਬਲਮ ਠੀਕ ਹੈ। Thank you.